ਅਵਾਜ਼ ਲੋਕਾਂ ਦੀ ਚੈਨਲ ਸੁਨਾਮ। ਅੱਜ ਆਪਾਂ ਦਾਣਾ ਮੰਡੀ ਦੇ ਵਿੱਚ ਕੰਮ ਚੱਲ ਰਿਹਾ ਹੈ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਰੱਬ ਕਰੇ ਸੁਨਾਮ ਤਰੱਕੀਆਂ ਬਖਸ਼ੇ। ਇਹ ਬਹੁਤ ਪੁਰਾਣਾ ਫੜ ਹੋਇਆ ਪਿਆ ਸੀਗਾ, ਉਹ ਉਧਰ ਨਵਾਂ ਫੜ ਹੈਗਾ, ਉਹ ਉੱਚਾ ਹੈਗਾ, ਆਹ ਨੀਵਾਂ ਸੀਗਾ। ਤੇ ਅੱਜ ਇੱਥੇ ਤੁਹਾਨੂੰ ਦਿਖਾਉਂਦੇ ਆਂਗੇ ਵੀ ਸ਼੍ਰੀ ਅਮਨ ਅਰੋੜਾ ਜੀ ਦੀ ਮਿਹਨਤ ਸਦਕਾ ਸੁਨਾਮ ਦੇ ਵਿੱਚ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੇ ਨੇ। ਆਹ ਮੰਡੀ ਦਾ ਫੜ ਬਣ ਰਿਹਾ ਹੈ, ਮੰਡੀ ਦਾ ਕੰਮ ਚੱਲ ਰਿਹਾ ਹੈ। ਆਹ ਦਿਖਾਉਂਦੇ ਆ ਤੁਹਾਨੂੰ ਵੀ ਕਿੱਦਾਂ ਆਹ ਪੱਟ ਕੇ ਇੱਧਰ ਇਹਨਾਂ ਨੇ ਰਾ ਮਟੀਰੀਅਲ ਹੈ ਜਿਹੜਾ ਬਾਹਰ ਕਰਤਾ, ਆਹ ਨਵੇਂ ਫੜ ਬਣ ਰਹੇ ਨੇ। ਔਰ ਘੱਟੋ ਘੱਟ ਨਹੀਂ ਨਹੀਂ ਕਰਦੇ 4-4, 6-6 ਇੰਚ ਵਾਂਗੂ ਪੱਥਰ ਪਾਇਆ ਕੇ ਬਣਾਇਆ ਜਾ ਰਿਹਾ। ਬਹੁਤ ਸੋਹਣਾ ਕੰਮ ਹੋ ਰਿਹਾ। ਬਾਕੀ ਆਪਾਂ ਦੇਖਦੇ ਹਾਂ, ਆਹ ਦੇਖੋ ਸਾਰੇ ਫੜ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ। ਔਰ ਮੁਬਾਰਕਾਂ ਨੇ ਭਾਈ ਸੁਨਾਮ ਵਾਸੀਆਂ ਨੂੰ, ਆੜ੍ਹਤੀਆਂ ਨੂੰ ਵੀ ਚਲੋ ਮੰਡੀ ਦੀ ਸਾਰ ਲੈਤੀ ਗਈ। ਇਹ ਸਾਰਾ ਸਿਹਰਾ ਸ਼੍ਰੀ ਅਮਨ ਅਰੋੜਾ ਜੀ ਨੂੰ ਜਾਂਦਾ ਹੈਗਾ ਤੇ ਅਮਨ ਅਰੋੜਾ ਜੀ ਦੀ ਮਿਹਨਤ ਸਦਕਾ ਹੀ ਸੁਨਾਮ ਦਾ ਕੰਮ ਪੂਰੇ ਟੌਪ ਤੇ ਚੱਲ ਰਿਹਾ ਹੈ। ਸੁਨਾਮ ਦੇ ਵਿੱਚ ਅੱਜ ਕੋਈ ਐਸਾ ਕੰਮ ਨਹੀਂ ਜਿਹੜਾ ਹੋ ਨਹੀਂ ਰਿਹਾ। ਤੇ ਇਹ ਸਾਰੀ ਸ਼੍ਰੀ ਅਮਨ ਅਰੋੜਾ ਜੀ ਦੀ ਮਿਹਨਤ ਹੈ। ਸ਼੍ਰੀ ਅਮਨ ਅਰੋੜਾ ਜੀ ਵਧਾਈ ਦੇ ਪਾਤਰ ਨੇ। ਔਰ ਆਪਾਂ ਜਿਹੜਾ ਇੱਥੇ ਬੰਦਾ ਉਹ ਕਰ ਰਿਹਾ ਹੈਗਾ, ਸੁਪਰਵਾਈਜ਼ਰਿੰਗ ਕਰ ਰਿਹਾ, ਆਪਾਂ ਉਹ ਤੋਂ ਪਤਾ ਕਰਦੇ ਹਾਂ ਵੀ ਭਾਜੀ ਇਹ ਕਿੰਨਾ ਉਹ ਪਾ ਰਹੇ ਹੋ ਮਟੀਰੀਅਲ, ਕੀ ਹਿਸਾਬ ਨਾਲ ਪਾ ਰਹੇ ਹੋ। ਇਹਨਾਂ ਦੀ ਦੇਖ ਰੇਖ ਹੇਠ ਹੋ ਰਿਹਾ ਹੈ ਤੇ ਬਹੁਤ ਵਧੀਆ ਔਰ ਬੜਾ ਵਧੀਆ ਲੱਗ ਰਿਹਾ ਹੈਗਾ। ਪਤਾ ਕਰਦੇ ਹਾਂ ਆਪਾਂ। ਹੋਰ ਭਾਜੀ ਠੀਕ ਹੋ? ਤੁਹਾਡੀ ਦੇਖ ਰੇਖ ਹੇਠ ਹੋ ਰਿਹਾ ਹੈ ਕੰਮ। ਤੁਹਾਡਾ ਸ਼ੁਭ ਨਾਮ ਆ? ਯਸ, ਦਰਸ਼ਨ ਸਿੰਘ। ਅੱਛਾ, ਅੱਛਾ, ਅੱਛਾ। ਕਿਵੇਂ ਇਹ ਕਿੰਨਾ ਮਟੀਰੀਅਲ ਕੀ ਹਿਸਾਬ ਨਾਲ ਪਾ ਰਹੇ ਨੇ ਜੀ? ਇਹ ਹੈ ਠੇਕੇਦਾਰ, ਪਰਲੇ ਪਾਸੇ ਬੈਠੇ ਨੇ। ਆਪਾਂ ਠੇਕੇਦਾਰ ਨਾਲ ਗੱਲ ਕਰਦੇ ਹਾਂ ਵੀ ਕੀ ਹਿਸਾਬ ਨਾਲ ਇਹ ਮਟੀਰੀਅਲ ਪਾ ਰਹੇ ਨੇ। ਭਾਜੀ, ਠੇਕੇਦਾਰ ਤੁਸੀਂ ਹੋ? ਠੇਕੇਦਾਰ ਹੈ ਨਹੀਂ? ਫਿਰ ਇੱਥੇ ਇਹ ਮਟੀਰੀਅਲ ਹੈ ਜਿਹੜਾ ਕੀ ਹਿਸਾਬ ਨਾਲ ਪਾ ਰਹੇ ਹੋ?
ਇਹ 5 ਇੰਚੀ ਪੈ ਜੀ ਉੱਪਰ।
5 ਇੰਚੀ?
ਹਾਂ ਜੀ, 5।
ਕਿੰਨੇ, ਕੀ ਹਿਸਾਬ ਉਸ ਦਾ ਮਿਕਸਿੰਗ ਕਿੰਨੀ ਕਿੰਨੀ ਕਰਦੇ ਹੋ?
ਇਹ 1.5 ਦਾ ਜੀ।
ਇਹ 1.5 ਦਾ, ਇੱਕ 1.5 ਦਾ।
ਇੱਕ ਡੇਢ ਦੇ ਹਿਸਾਬ ਨਾਲ ਇਹ ਕਹਿੰਦੇ ਨੇ ਕਿ ਵੀਰ ਜੀ ਦੇ ਦੱਸਣ ਦੇ ਮੁਤਾਬਕ, ਜਿਹੜਾ ਉਰੇ ਕੰਮ ਕਰ ਰਹੇ ਨੇ, ਕਹਿੰਦੇ ਵੀ ਇੱਕ ਡੇਢ ਦੇ ਹਿਸਾਬ ਨਾਲ ਅਸੀਂ ਮਟੀਰੀਅਲ ਪਾ ਰਹੇ ਹਾਂ ਤੇ ਉਹ ਦਰਸ਼ਨ ਸਿੰਘ ਜੀ ਦੀ ਸੁਪਰਵਾਈਜ਼ਰੀ ਦੇ ਤਹਿਤ ਇਹ ਕੰਮ ਹੋ ਰਿਹਾ ਹੈ। ਚਲੋ, ਬਹੁਤ ਵਧੀਆ, ਸੁਨਾਮ ਦੀ ਸੁਣੀ ਗਈ। ਚੰਗੇ ਭਾਗ ਨੇ ਸੁਨਾਮ ਦੇ, ਜਿਨ੍ਹਾਂ ਨੂੰ ਅਮਨ ਅਰੋੜਾ ਜੀ ਵਰਗੇ ਮੰਤਰੀ, ਕੈਬਨਿਟ ਮੰਤਰੀ ਮਿਲੇ ਨੇ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।